ਫੈਕਟਰੀ ਲੱਗਣ ਜਾ ਰਹੀ, ਹੱਕ 'ਚ ਆਏ ਹੋ ਜਾਂ ਵਿਰੋਧ 'ਚ?
ਬਿਲਕੁਲ ਹੱਕ 'ਚ ਆਏ ਆ ਜੀ, ਲੱਗਣੀ ਚਾਹੀਦੀ ਹੈ ਫੈਕਟਰੀ।
ਹੱਕ 'ਚ ਆਏ ਜੀ, ਹੱਕ 'ਚ।
ਛੋ ਜਿਹੜੇ ਜ਼ਿਮੀਂਦਾਰ ਨੇ ਇਹ ਸਪਰੇਅ ਕਰਦੇ ਆ, ਜ਼ਹਿਰ ਪਾਉਂਦੇ ਖੇਤਾਂ 'ਚ।
ਤੁਸੀਂ ਜ਼ਿਮੀਂਦਾਰ ਜਾਂ ਤੁਹਾਡਾ
ਮੈਂ ਜ਼ਿਮੀਂਦਾਰ ਹਾਂ ਜੀ, ਮੈਂ ਫੈਕਟਰੀ ਵੀ ਕਰਦਾ, ਖੇਤੀ ਵੀ ਕਰਦਾ। ਕਣਕ ਦੇ ਢੋਲਾਂ 'ਚ ਸਲਫਸ ਪਾਉਂਦੇ ਆ, ਇੱਥੇ ਕੀ ਪ੍ਰੋਬਲਮ ਹੈ?
ਅੱਖਾਂ ਤਾਂ ਲੋਕ ਕਹਿੰਦੇ ਆ ਭਾਈ ਵੀ ਚੰਗੀ ਫੈਕਟਰੀ ਲਾਓ, ਜਿਹੜੀ ਜ਼ਹਿਰਾਂ ਬਣਦੀ ਉਹ ਨਾ ਲਾਓ।
ਉਹ ਲੋਕ ਯਾਰ ਆਹ ਜਿਹੜੇ ਬੰਦੇ ਖੜੇ ਆ ਪੁਲਿਸ, ਇਹਨਾਂ ਦੇ ਹੱਥ 'ਚ ਕਾਗਜ਼ ਆ, ਕਾਪੀ ਆ, ਇਹਨਾਂ ਚੱਕ ਕੇ ਸਿੱਟਣ ਪਰੇ। ਜੇ ਕਾਗਜ਼ ਬਣੂਗਾ ਕਿੱਥੋਂ? ਇਹ ਕਾਗਜ਼ ਹੱਥ 'ਚ ਲੈ ਕੇ ਬੱਚਿਆਂ ਨੂੰ ਪੜ੍ਹਾਉਣ ਜਾਂਦੇ ਹੋ, ਸਾਰੇ ਬੱਚੇ ਪੜ੍ਹਾਉਂਦੇ ਆ ਨਾ ਆਪਣੇ, ਉਹਨਾਂ ਦੇ ਸਕੂਲ ਕਾਪੀਆਂ ਲੈ ਕੇ ਦਿੰਦੇ ਹੋ, ਉਹ ਕਿਉਂ ਕਾਪੀਆਂ ਕਾਹਦੀਆਂ ਬਣਦੀਆਂ ਨੇ?
ਸਾਰੇ ਜਿਹੜੇ ਇੱਧਰ ਵੀਰ ਹੱਕ 'ਚ ਖੜੇ ਆ, ਇੱਧਰ ਹੱਕ 'ਚ।
ਹਾਂਜੀ ਸਾਰੇ ਯਾਰ ਇਹਨਾਂ 'ਚੋਂ ਵੀ ਅੱਧ ਤੋਂ ਵੱਧ ਹੱਕ 'ਚ ਹੀ ਨੇ। ਜਦੋਂ ਕੱਲ੍ਹ ਨੂੰ ਇਹ ਫੈਕਟਰੀ ਦਾ ਉਦਘਾਟਨ ਹੋ ਜਾਣਾ, ਇਹਦੇ ਮਗਰ ਮਗਰ ਘੁੰਮਣਾ ਜੀ, ਮੇਰੇ ਬੱਚੇ ਨੂੰ ਲਵਾ ਦਿਓ, ਮੇਰੇ ਬੱਚੇ ਨੂੰ ਲਵਾ ਦਿਓ, ਮੈਨੂੰ ਨੌਕਰੀ ਦਿਓ। ਨਹੀਂ
ਉਹ ਕਹਿੰਦੇ ਸਾਨੂੰ ਵੀ ਆਫਰ ਦਿੱਤੇ ਵੀ ਪੰਜ ਬੰਦੇ ਤੇਰੇ ਰੱਖ ਲਾਂਗੇ, ਤੁਹਾਡੇ ਦਸ ਰੱਖ ਲਾਂਗੇ, ਇਦਾਂ ਵੀ ਅਸੀਂ ਤਾਂ ਅਸੀਂ ਤਾਂ ਆਪਣੇ ਲੋਕਾਂ ਦੇ ਹੱਕ 'ਚ ਖੜੇ ਵੀ।
ਮੈਂ ਕਹਿੰਦਾ ਇਹ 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 ਚੰਗੀ ਗੱਲ ਆ ਕਿ ਮਾੜੀ ਗੱਲ ਆ?
ਹੋਰ ਥਾਵਾਂ ਤੇ ਇੱਥੇ ਲੱਗੀਆਂ, ਤੁਸੀਂ ਉੱਥੇ ਦਾ ਪਤਾ ਕਰਨ ਦੀ ਕੋਸ਼ਿਸ਼ ਕਰੀ।
ਜਾ ਕੇ ਆਏ ਹਾਂ ਅਸੀਂ, ਕਾਲੇ ਅੰਬ ਜਾ ਕੇ ਆਏ, ਉੱਥੇ ਬਿਲਕੁਲ ਠੀਕ ਠਾਕ ਆ।
ਉਹੀ ਫੈਕਟਰੀ ਸਰ ਇੱਥੇ ਲੱਗਣੀ ਹੈ, ਉਹਨਾਂ ਦੀ ਇੰਡਸਟਰੀ ਇੱਥੇ ਲੱਗਣੀ ਹੈ। ਬਿਲਕੁਲ ਸਾਫ਼ ਹੈ ਜੀ, ਉੱਥੇ ਕੋਈ ਗੱਲ ਨਹੀਂ। ਜੇ ਬੰਦੇ ਨੇ ਜਾ ਕੇ ਉੱਥੇ ਦੇਖਣਾ, ਦੇਖ ਸਕਦਾ।
ਲੋਕ ਇਹ ਵੀ ਸਵਾਲ ਚੱਕਦੇ ਆ ਵੀ ਭਾਈ ਇਹ ਰੁਜ਼ਗਾਰ ਜਦੋਂ ਮਿਲਦਾ ਪੰਜਾਬੀਆਂ ਨੂੰ ਤਾਂ ਫਿਰ ਮਿਲਦਾ ਹੀ ਨਹੀਂ, ਫਿਰ ਸਾਰੇ ਪ੍ਰਵਾਸੀ ਰੱਖ ਲੈਂਦੀ ਫੈਕਟਰੀ।
ਮਿਲੂਗਾ, ਸਭ ਨੂੰ ਮਿਲੂਗਾ।
ਜੇ ਪੰਜਾਬੀ ਕੰਮ ਕਰੂੰਗੇ ਫਿਰ ਤਾਂ ਕੰਮ ਮਿਲੂਗਾ, ਜਾਂ ਨਹੀਂ ਕੰਮ ਕਰਨਾ ਫਿਰ ਕਿੱਥੋਂ ਮਿਲੂਗਾ ਕੰਮ?
ਸੋ ਫੈਕਟਰੀ ਦੀ ਪਬਲਿਕ ਹੀਅਰਿੰਗ ਦੇ ਲਈ ਜਿੱਥੇ ਲੋਕ ਪਹੁੰਚੇ ਤਾਂ ਅਧਿਕਾਰੀ ਵੀ ਪਹੁੰਚ ਚੁੱਕੇ ਆ, ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ। ਸੋ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਇਸ ਮਸਲੇ 'ਚ ਕੀ ਸੋਚਦੇ ਆ। ਆ ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ, ਫੈਕਟਰੀ ਲੱਗਣ ਜਾ ਰਹੀ, ਹੱਕ 'ਚ ਆਏ ਹੋ ਜਾਂ ਵਿਰੋਧ 'ਚ?
ਬਿਲਕੁਲ ਹੱਕ 'ਚ ਆਏ ਆ ਜੀ, ਲੱਗਣੀ ਚਾਹੀਦੀ ਹੈ ਫੈਕਟਰੀ।
ਹੱਕ 'ਚ ਆਏ ਜੀ, ਹੱਕ 'ਚ।
ਫੁੱਲ ਹੱਕ ਚ ਆਏ ਜੀ।
ਮੈਂ ਮੈਂ ਜੀ ਤਰਤਾਲੀ ਸਾਲ ਫੈਕਟਰੀ 'ਚ ਆਏ ਪਲਾਂਟ ਹੈੱਡ ਕੰਮ ਕਰਿਆ।
ਕਿਹੜੀ ਵਜ੍ਹਾ ਲੱਗਦੀ ਤੁਹਾਨੂੰ ਵੀ ਇਹ?
ਉੱਥੇ ਜਿੰਨੇ ਪੋਲਿਊਸ਼ਨ ਆ ਸਾਰੇ ਇੰਸਟਰੂਮੈਂਟ ਲੱਗੇ ਹੁੰਦੇ ਆ। ਇਹ ਮੈਨੂੰ ਇਹ ਪੁੱਛੋ, ਜਿਹੜੇ ਜ਼ਿਮੀਂਦਾਰ ਨੇ ਇਹ ਸਪਰੇਅ ਕਰਦੇ ਆ, ਜ਼ਹਿਰ ਪਾਉਂਦੇ ਖੇਤਾਂ 'ਚ।
ਤੁਸੀਂ ਜ਼ਿਮੀਂਦਾਰ ਜਾਂ ਤੁਹਾਡਾ
ਮੈਂ ਜ਼ਿਮੀਂਦਾਰ ਹਾਂ ਜੀ, ਮੈਂ ਫੈਕਟਰੀ ਵੀ ਕਰਦਾ, ਖੇਤੀ ਵੀ ਕਰਦਾ। ਇਹ ਕਣਕਾਂ ਦੇ ਵਿੱਚ ਹਰੇਕ ਫਸਲ 'ਚ ਜ਼ਹਿਰ ਪਾਉਂਦੇ ਆ।
ਤੁਸੀਂ ਵੀ ਕਰਦੇ ਹੋ ਸਪਰੇਅ?
ਇੱਕ ਮਿੰਟ ਜੀ, ਮੈਂ ਵੀ ਕਰਦਾ। ਇਹ ਕਣਕ ਦੇ ਢੋਲਾਂ 'ਚ ਸਲਫਸ ਪਾਉਂਦੇ ਆ, ਇੱਥੇ ਕੀ ਪ੍ਰੋਬਲਮ ਹੈ? ਜਾ ਕੇ ਤੁਸੀਂ ਫੈਕਟਰੀ ਵਿਜ਼ਿਟ ਕਰੋ ਪਹਿਲਾਂ, ਦੇਖੋ। ਮੈਂ ਫੈਕਟਰੀਆਂ 'ਚ ਕੰਮ, ਮੈਂ ਤਰਤਾਲੀ ਸਾਲ ਫੈਕਟਰੀ ਇਹੀ ਪਿੰਡ ਤੋਂ, ਮੈਂ ਹੌਸਾਬਾਦ ਤੋਂ, ਉੱਥੇ ਸਾਰੇ ਇੰਸਟਰੂਮੈਂਟ ਲੱਗੇ ਹੁੰਦੇ ਨੇ।
ਤੁਸੀਂ ਕਿਹੜੀ ਫੈਕਟਰੀ 'ਚ ਕੰਮ ਕਰਦੇ ਸੀ ਜੀ?
ਮੈਂ ਸਵਰਾਜ 'ਚ ਕੀਤਾ ਪਹਿਲਾਂ। ਸਾਰੇ ਸਾਰੇ ਆ ਜਿੰਨੇ ਜ਼ਿਮੀਂਦਾਰ ਖੜੇ, ਇਹਨਾਂ ਕੋਲ ਸਵਰਾਜ ਟਰੈਕਟਰ ਹੈ। ਕਿਉਂ ਖਰੀਦਿਆ ਜੇ ਉਹ ਫੈਕਟਰੀ ਠੀਕ ਨਹੀਂ ਸੀ? ਜੇ ਉਹ ਫੈਕਟਰੀ ਠੀਕ ਨਹੀਂ, ਕਿਉਂ ਖਰੀਦਿਆ ਸਾਰਿਆਂ ਕੋਲ ਟਰੈਕਟਰ ਸਵਰਾਜ?
ਇਹ ਇਹ ਲੋਕਾਂ ਦੇ ਪੱਖ ਤੋਂ ਤੁਹਾਨੂੰ ਮੈਂ ਇੱਕ ਜੇ ਸਵਾਲ ਰੱਖਾਂ ਤਾਂ ਲੋਕ ਕਹਿੰਦੇ ਆ ਭਾਈ ਵੀ ਚੰਗੀ ਫੈਕਟਰੀ ਲਾਓ, ਜਿਹੜੀ ਜ਼ਹਿਰਾਂ ਬਣਦੀ ਉਹ ਨਾ ਲਾਓ।
ਉਹ ਲੋਕ ਯਾਰ ਇਹ ਭੇੜ ਮੇਰੇ, ਇੱਕ ਮਿੰਟ ਜੀ, ਮੈਂ ਕਹਿਣਾ ਆਹ ਜਿਹੜੇ ਬੰਦੇ ਖੜੇ ਆ ਪੁਲਿਸ, ਇਹਨਾਂ ਦੇ ਹੱਥ 'ਚ ਕਾਗਜ਼ ਆ, ਕਾਪੀ ਆ, ਇਹਨਾਂ ਚੱਕ ਕੇ ਸਿੱਟਣ ਪਰੇ। ਜੇ ਕਾਗਜ਼ ਬਣੂਗਾ ਕਿੱਥੋਂ?
ਇਹ ਕਾਗਜ਼ ਹੱਥ 'ਚ ਲੈ ਕੇ ਬੱਚਿਆਂ ਨੂੰ ਪੜ੍ਹਾਉਣ ਜਾਂਦੇ ਹੋ?
ਹਾਂਜੀ ਹਾਂਜੀ।
ਸਾਰੇ ਬੱਚੇ ਪੜ੍ਹਾਉਂਦੇ ਆ ਨਾ ਆਪਣੇ, ਉਹਨਾਂ ਦੇ ਸਕੂਲ ਕਾਪੀਆਂ ਲੈ ਕੇ ਦਿੰਦੇ ਹੋ?
ਹਾਂਜੀ ਹਾਂਜੀ।
ਉਹ ਕਿਉਂ ਕਾਪੀਆਂ ਕਾਹਦੀਆਂ ਬਣਦੀਆਂ ਨੇ?
ਹਾਂ, ਪਰ ਇੱਕ ਪਾਸੇ ਸਰਕਾਰ ਨੇ ਨਾ ਜੀ ਵਿਧਾਨ ਸਭਾ ਦੇ ਵਿੱਚ ਵੀ ਪੇਪਰਲੈਸ ਕਰਤਾ ਸਾਰਾ ਕੰਮ, ਵੀ ਪੇਪਰ ਨਹੀਂ ਵਰਤਣਾ, ਡਿਜੀਟਲ ਕਰ ਦਿਓ ਸਾਰਾ ਕੰਮ।
ਮੈਨੂੰ ਐਂ ਦੱਸੋ, ਇਹ ਜਿਹੜੀ ਫੈਕਟਰੀ ਹੈ ਇਹ ਬਿਨਾਂ ਸਰਕਾਰ ਦੀ ਅਪਰੂਵਲ ਤੋਂ ਲੱਗ ਰਹੀ ਹੈ? ਇਹ ਤੁਸੀਂ ਦੱਸੋ ਮੈਨੂੰ ਬਸ। ਇਹ ਅਪਰੂਵਲ ਫਿਰ ਕੀ ਹੈ? ਫਿਰ ਉੱਥੇ ਭਾਵੇਂ ਪੇਪਰਲੈਸ ਕਰਨ, ਭਾਵੇਂ ਕੁਝ ਕਰਨ, ਪੇਪਰ ਅਖਬਾਰ ਛਪਦਾ ਰੋਜ਼, ਉਹ ਕਿੱਥੇ ਬਣਦਾ?
ਤੇ ਪ੍ਰਿੰਟਿੰਗ ਪ੍ਰੈਸ ਵੀ ਬਣਦਾ ਸਾਰਾ।
ਪ੍ਰਿੰਟ ਪ੍ਰੈਸ 'ਚ ਨਹੀਂ, ਪਹਿਲਾਂ ਪੇਪਰ ਬਣਦਾ, ਐਂ ਕਹੋ। ਹਾਂ, ਪੇਪਰ ਫਿਰ ਕਿੱਥੇ ਬਣਦਾ ਪੇਪਰ? ਫੈਕਟਰੀ 'ਚ। ਫੈਕਟਰੀ ਲੱਗੂਗੀ ਨਾ। ਉਹ ਸਾਰਿਆਂ ਕੋਲੇ ਬੰਦੇ ਕਹਿਣ ਦੱਸਣ ਨੂੰ ਹੋਰ ਆ, ਸਾਰਿਆਂ ਦੇ ਕੋਲ ਕਾਗਜ਼ ਪੱਤਰ ਨੇ, ਸਾਰਿਆਂ ਦੇ ਬੱਚੇ ਪੜ੍ਹਨ ਜਾਂਦੇ ਨੇ, ਮੇਰੇ ਵੀ ਸਾਰਿਆਂ ਦੇ।
ਲੋਕ ਕਹਿੰਦੇ ਵੀ ਇਹਦੇ ਜਿਹੜੇ ਕੈਮੀਕਲ ਆ ਇਹਨੂੰ ਸ਼ੁੱਧ ਕਰਨ ਵਾਲੇ ਵੀ ਬਹੁਤ ਉਹਨਾਂ ਦਾ ਘਾਤਕ ਅਸਰ ਆ, ਜਦੋਂ ਪਾਣੀ ਦੇ ਵਿੱਚ ਮਿਲ ਕੇ ਉਹ ਪਾਣੀ 'ਚ ਮਿਲਣਗੇ।
ਹੁਣ ਇੰਨੇ ਬੰਦੇ ਖੜੇ ਆ ਜੀ, ਮੈਂ ਚਲੋ ਫੈਕਟਰੀ 'ਚ ਬਾਈ ਚਾਂਸ ਕੰਮ ਕੀਤਾ ਚਾਲੀ ਪੰਤਾਲੀ ਸਾਲ, ਪੁੱਛੋ ਕਿਹੜਾ ਕੈਮੀਕਲ ਆ? ਕੋਈ ਕੈਮੀਕਲ ਦਾ ਨਾਮ ਪਤਾ ਕਿਸੇ ਨੂੰ? ਜਿਹੜੇ ਬੰਦੇ ਬਾੜਦੇ ਆ, ਰੋਕਦੇ ਆ, ਇਹਨੂੰ ਪੁੱਛੋ ਕਿਹੜਾ ਕੈਮੀਕਲ ਕੀ ਕੀ ਪੈਂਦਾ ਉਹ 'ਚ।
ਤੁਹਾਨੂੰ ਕੀ ਲੱਗਦਾ ਵੀ ਕੀ ਕੀ ਫਾਇਦੇ ਹੋਣਗੇ ਇਲਾਕੇ ਨੂੰ ਇਹਦੇ ਫੈਕਟਰੀ ਦੇ?
ਦੇਖੋ ਰੁਜ਼ਗਾਰ ਪਹਿਲੀ ਗੱਲ ਹੈ, ਇਹ ਜੇ ਇਹ ਜਿੰਨੇ ਜ਼ਿਮੀਂਦਾਰ ਆ ਨਾ, ਸਾਰਿਆਂ ਨੇ ਕਹਿਣਾ ਜੀ ਮੇਰੀ ਪਰਾਲੀ ਚੱਕੋ, ਮੇਰੀ ਤੂੜੀ ਚੱਕੋ।
ਮੈਂ ਮਰ ਗਿਆ, ਮੈਂ ਪਾਣੀ ਪੀਆ
ਇਹ ਜਿਹੜੀ ਵੇਸਟ ਹੈ ਜ਼ਿਮੀਂਦਾਰ ਦੀ, ਜ਼ਿਮੀਂਦਾਰ ਦੀ ਵੇਸਟ ਤੋਂ ਬਣਨਾ ਸਾਰਾ ਕੁਝ, ਇਹਦੇ ਨਾਲ ਕੋਈ ਫਰਕ ਨਹੀਂ ਆਇਆ এনवायरमेंਟ ਨੂੰ।
ਬੰਦੇ ਜਾ ਕੇ ਦੇਖ ਜਾਂਦਾ ਕੋਈ ਹੈ ਨਹੀਂ।
ਸਾਰੇ ਇੰਸਟਰੂਮੈਂਟ ਅੱਜ ਕੱਲ੍ਹ ਫੈਕਟਰੀਆਂ 'ਚ ਲੱਗਦੇ ਨੇ, ਲੱਖਾਂ ਰੁਪਇਆ ਲੱਗਦਾ ਪਹਿਲਾਂ ਪਾਣੀ ਸਾਫ਼ ਕਰਨ ਨੂੰ, ਹਵਾ ਧੂੰਆਂ ਸਾਫ਼ ਕਰਨ ਨੂੰ, ਸਾਰਾ ਕੁਝ।
ਬਹੁਤ ਸਾਰੀਆਂ ਫੈਕਟਰੀਆਂ ਅਜਿਹੀਆਂ ਬੀਤੇ ਸਮੇਂ ਦੇ ਵਿੱਚ ਉੱਥੇ ਧਰਨੇ ਵੀ ਲੱਗੇ ਆ, ਜਿਹਨਾਂ ਨੂੰ ਸਰਕਾਰ ਨੇ ਵੀ ਕਿਹਾ ਵੀ ਅਸੀਂ ਪਹਿਲਾਂ ਸਾਨੂੰ ਪਤਾ ਨਹੀਂ ਸੀ, ਹੁਣ ਅਸੀਂ ਇਹਨਾਂ ਨੂੰ ਬੰਦ ਕਰਨ ਦੇ ਹੁਕਮ ਦਿੰਦੇ ਆ।
ਹੁਣ ਜਿੰਨੇ ਬਾਈ, ਮੈਂ ਇੱਕੋ ਗੱਲ ਕਹਿਣਾ ਹੈ, ਜਿੰਨੇ ਬਾਈ ਨੇ ਸਾਰਿਆਂ ਕੋਲ ਡਰਾਈਵਿੰਗ ਲਾਇਸੈਂਸ ਹੁੰਦਾ, ਉਹਨਾਂ ਚਲਾਨ ਕੀ ਹੁੰਦਾ, ਉਹਦੇ ਕੋਲ ਉਸ ਦਿਨ ਨਹੀਂ ਹੁੰਦਾ, ਜੇਬ 'ਚ ਨਹੀਂ ਹੁੰਦਾ, ਦਿਖਾ ਨਹੀਂ ਸਕਦਾ ਪੁਲਿਸ ਵਾਲਿਆਂ ਨੂੰ ਬਿਨਾਂ ਕਾਗਜ਼ ਪੱਤਰ, ਅਗਲਾ ਚਲਾਨ ਕਰ ਦਿੰਦਾ। ਇਵੇਂ ਹੀ ਫੈਕਟਰੀ ਦਾ ਹਾਲ ਹੈ। ਅਗਰ ਫੈਕਟਰੀ ਦੇ ਵਿੱਚ ਇੰਸਟਾਲ ਸਾਰਾ ਕੁਛ ਹੈ, ਨਹੀਂ ਚੱਲਦਾ, ਤਾਂ ਉਹ ਚੀਜ਼ ਬੰਦਾ ਜੁਰਮਾਨਾ ਕਰੂ ਕੀ ਕਰੂ ਸਰ।
ਇਹ ਸਾਰੇ ਜਿਹੜੇ ਇੱਧਰ ਵੀਰ ਹੱਕ 'ਚ ਖੜੇ ਆ, ਇੱਧਰ ਹੱਕ 'ਚ,
ਹਾਂਜੀ ਸਾਰੇ ਯਾਰ ਇਹਨਾਂ ਚੋਂ ਵੀ ਅੱਧ ਤੋਂ ਵੱਧ ਹੱਕ 'ਚ ਹੀ ਨੇ। ਜਦੋਂ ਕੱਲ੍ਹ ਨੂੰ ਇਹ ਫੈਕਟਰੀ ਦਾ ਉਦਘਾਟਨ ਹੋ ਜਾਣਾ, ਇਹਦੇ ਮਗਰ ਮਗਰ ਘੁੰਮਣਾ ਜੀ ਮੇਰੇ ਬੱਚੇ ਨੂੰ ਲਵਾ ਦਿਓ, ਮੇਰੇ ਬੱਚੇ ਨੂੰ ਲਵਾ ਦਿਓ, ਮੈਨੂੰ ਨੌਕਰੀ ਦਿਓ। ਮੈਂ ਤਾਂ ਇਹ ਚੀਜ਼ ਆਪਣੇ ਅੱਖੀਂ ਦੇਖ ਲਈ। ਮੇਰੀ ਹੁਣ ਪੈਂਹਠ ਸਾਲ ਦੀ ਉਮਰ ਹੈ, ਮੈਂ ਤਾਂ ਕਰਨੀ ਨਹੀਂ ਹੈ। ਮੈਂ ਇੱਥੇ ਇਸ ਲਈ ਨਹੀਂ ਆਇਆ, ਮੈਂ ਕਹਿੰਦਾ ਵੀ ਸਾਡੇ ਇਲਾਕੇ ਦੇ ਵਿੱਚ ਕੋਈ ਇੰਡਸਟਰੀ ਨਹੀਂ ਹੈ।
ਉਹ ਕਹਿੰਦੇ ਸਾਨੂੰ ਵੀ ਆਫਰ ਦਿੱਤੇ ਵੀ ਪੰਜ ਬੰਦੇ ਤੇਰੇ ਰੱਖ ਲਾਂਗੇ, ਤੁਹਾਡੇ ਦਸ ਰੱਖ ਲਾਂਗੇ, ਇਦਾਂ ਵੀ ਅਸੀਂ ਤਾਂ ਅਸੀਂ ਤਾਂ ਆਪਣੇ ਲੋਕਾਂ ਦੇ ਹੱਕ 'ਚ ਖੜੇ ਵੀ।
ਮੈਂ ਕਹਿੰਦਾ ਇਹ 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 ਚੰਗੀ ਗੱਲ ਹੈ ਕਿ ਮਾੜੀ ਗੱਲ ਹੈ? ਸਾਡੇ ਤੇ ਬੁਰਾ ਪ੍ਰਭਾਵ ਨਾ ਹੋਏ, ਕੋਈ ਚੀਜ਼ ਗਲਤ ਨਾ ਨਿਕਲੇ। ਤੁਸੀਂ ਉਹ ਸਰਟੀਫਾਈ ਕਰੋ ਅਗਰ ਆਏ ਆ ਵੀ ਆਹ ਚੀਜ਼ ਜੀ, ਆਹ ਦੇਖੋ ਮੈਂ ਆਹ ਲੈ ਕੇ ਜਾਣਾ, ਇਹ ਵੀ ਲੈ ਕੇ ਗਏ ਨਾ ਸਾਨੂੰ ਫੈਕਟਰੀ 'ਚ, ਇਹ ਸਾਨੂੰ ਦਿਖਾ ਕੇ ਲਿਆਏ ਨੇ। ਜਿਹੜੀ ਆਪੋਜੀਸ਼ਨ ਆ ਉਹ ਕਹੇ ਜੀ ਆਓ ਮੈਂ ਦਿਖਾਉਣਾ ਜੀ ਆਹ ਗੰਦ ਪਿਆ ਫੈਕਟਰੀ ਦੇ ਵਿੱਚ, ਕੋਈ ਗਿਆ ਹੈਗਾ ਕੋਈ?
ਲੱਗਣ ਤੋਂ ਬਾਅਦ ਮੰਨ ਲਓ ਜੇ ਤੁਹਾਨੂੰ ਕੋਈ ਇਹੋ ਜਿਹੀ ਪ੍ਰਭਾਵ ਉਹ ਦਿਖਾ ਦਿੰਦੇ ਆ ਤਾਂ ਫਿਰ ਤੁਸੀਂ ਖਿਲਾਫ ਖੜੋਗੇ?
ਉਹ ਯਾਰ ਹੁਣ ਘਰ ਦਾ ਬੱਚਾ ਇੱਕ ਖਰਾਬ ਹੋ ਜਾਂਦਾ, ਇੱਕ ਮਿੰਟ, ਉਹਨੂੰ ਕੋਈ ਮਾਂ ਬਾਪ ਉਹਨੂੰ ਕੱਢ ਦਿੰਦਾ ਘਰ ਤੋਂ ਬਾਹਰ? ਉਹਨੂੰ ਸਮਝਾਉਣਾ ਹੁੰਦਾ ਜਿਹੜੀ ਚੀਜ਼ ਗਲਤ ਹੋਈ ਆ ਉਹਨੂੰ ਠੀਕ ਕਰਾਓ। ਮੇਰੀ ਗੱਲ ਸੁਣੋ, ਹਰੇਕ ਫੈਕਟਰੀ ਦੇ ਵਿੱਚ ਤੁਹਾਡੇ ਕੋਲ ਵੀਹ ਵਸੀਲੇ ਨੇ ਉਹਨੂੰ ਠੀਕ ਕਰਾਉਣ ਦੇ। ਫੈਕਟਰੀਆਂ 'ਚ ਵੀ ਯੂਨੀਅਨ ਬਣਦੀ ਹੈ ਨਾ, ਉਹ ਕਾਹਦੇ ਲਈ ਹੁੰਦੀ ਹੈ? ਵੀ ਆਹ ਚੀਜ਼ ਗਲਤ ਹੋ ਰਹੀ ਹੈ ਜੀ, ਇਹਨੂੰ ਠੀਕ ਕਰੋ। ਮੈਨੇਜਮੈਂਟ ਦੇ ਨਾਲ ਤੁਸੀਂ ਅੰਦਰੋਂ ਅੰਦਰੋਂ ਵੀ ਲੜ ਸਕਦੇ ਹੋ, ਪਰ ਆਪਾਂ ਲੱਗਣੇ ਹੀ ਨਾ ਦਈਏ, ਇਹ ਤਾਂ ਕੋਈ ਉਹ ਗੱਲ ਮੈਨੂੰ ਤਾਂ ਸਮਝ ਨਹੀਂ ਆਈ।
ਉਹ ਕਹਿੰਦੇ ਸ਼ਾਮਲਾਟ ਦੀ ਜ਼ਮੀਨ ਜਿਹੜੀ
ਕੌਣ ਉਹ ਯਾਰ ਮੈਂ
ਪਿੰਡ ਦੀਆਂ ਬਣੀਆਂ ਹੋਈਆਂ।
ਕਿਸੇ ਨੇ ਅੰਗੂਠਾ ਲਾਇਆ ਹੋਇਆ ਨਾ, ਜੇ ਸ਼ਾਮਲਾਟ ਇਹ ਮੰਨ ਲੈਂਦੇ, ਇੱਕ ਮਿੰਟ, ਇਹ ਮੰਨ ਲੈਂਦੇ ਜਿਹੜੇ ਬੰਦੇ ਸ਼ਾਮਲਾਟ ਕਹਿੰਦੇ ਆ,
ਇੱਥੇ ਨਾ ਲੜੋ, ਉਹ ਇੱਥੇ ਨਾ ਲੜੋ, ਇੱਥੇ ਨਾ ਲੜੋ। ਮੇਰਾ
ਜਿਹੜੇ ਸ਼ਾਮਲਾਟ ਕਹਿੰਦੇ ਨੇ ਉਹ ਮੰਨ ਲੈਂਦੇ ਪਹਿਲਾਂ ਆ ਕੇ।
ਆਪਣਾ ਪੱਖ ਰੱਖਣ ਦਾ ਹਰੇਕ ਨੂੰ ਬਾਈ ਅਧਿਕਾਰ ਆ, ਇਸ ਕਰਕੇ ਇੱਥੇ ਕੋਈ ਲੜਾਈ ਵਾਲਾ ਮਾਹੌਲ ਨਾ ਬਣਾਓ।
ਰਜਿਸਟਰੀ ਦੇ ਪੇਪਰ ਦੇਖ ਲੈਣ ਆ। ਤੁਸੀਂ ਪ੍ਰੈਸ ਰਿਪੋਰਟਰ ਹੋ, ਤੁਸੀਂ ਪ੍ਰੈਸ ਰਿਪੋਰਟਰ ਹੋ, ਤੁਸੀਂ ਪੁੱਛੋ ਉਹਨਾਂ ਤੋਂ ਜੀ, ਹਾਂਜੀ ਰਜਿਸਟਰੀ ਦਿਖਾਓ, ਦੇਖ ਲਓ ਰਜਿਸਟਰੀ।
ਜਿਹਦਾ ਪੱਖ ਜੋ ਹੈਗਾ ਉਹ ਰੱਖਣ ਦਿਓ।
ਅੱਛਾ, ਮੈਂ ਕਰੋੜਾਂ ਰੁਪਇਆ ਲਗਾਣਾ ਮੈਂ।
ਸਾਰਿਆਂ ਨਾਲ ਕਰਦੇ ਆ ਥੋੜੀ ਥੋੜੀ ਗੱਲ। ਤੁਸੀਂ ਕੀਤੀ, ਕਿਵੇਂ ਦੇਖਦੇ ਹੋ ਜੀ, ਕਿਵੇਂ ਦੇਖਦੇ?
ਬਿਲਕੁਲ ਠੀਕ ਠਾਕ ਆ ਜੀ।
ਅਸੀਂ ਤਾਂ ਦੱਸਦੇ ਨਹੀਂ ਹੈ।
ਅਸੀਂ ਤਾਂ ਫੈਕਟਰੀ ਲਾਉਣ ਦੇ ਹੱਕ 'ਚ ਆ। ਉਧਰ ਦੇਖ ਕੇ ਹੀ ਪਏ ਆ, ਕੋਈ ਨੁਕਸਾਨ ਨਹੀਂ, ਕੋਈ ਕੁਝ ਨਹੀਂ। ਉੱਥੇ ਸ਼ਰੇਆਮ ਲੋਕ ਵੱਸਦੇ ਆ, ਬਾਜ਼ਾਰ ਆ, ਕੋਈ ਗੰਦ ਨਹੀਂ ਆਇਆ, ਕੁਝ ਨਹੀਂ, ਬਿਲਕੁਲ ਠੀਕ ਠਾਕ ਆ।
ਹੋਰ ਥਾਵਾਂ ਤੇ ਜਿੱਥੇ ਲੱਗੀਆਂ ਤੁਸੀਂ ਉੱਥੇ ਦਾ ਪਤਾ ਕਰਨ ਦੀ ਕੋਸ਼ਿਸ਼ ਕਰੀ ਆ?
ਉੱਥੇ ਜਾ ਕੇ ਆਏ ਆ ਅਸੀਂ, ਕਾਲੇ ਅੰਬ ਜਾ ਕੇ ਆਏ ਹਾਂ। ਉੱਥੇ ਬਿਲਕੁਲ ਠੀਕ ਠਾਕ ਆ ਬਾਜ਼ਾਰ।
ਉਹੀ ਫੈਕਟਰੀ ਸਾਰੇ ਇੱਥੇ ਲੱਗਣੀ ਹੈ, ਉਹਨਾਂ ਦੀ ਇੰਡਸਟਰੀ ਇੱਥੇ ਲੱਗਣੀ ਹੈ। ਬਿਲਕੁਲ ਸਾਫ਼ ਹੈ ਜੀ, ਉੱਥੇ ਕੋਈ ਗੱਲ ਨਹੀਂ। ਜੇ ਬੰਦੇ ਨੇ ਜਾ ਕੇ ਉੱਥੇ ਦੇਖਣਾ, ਦੇਖ ਸਕਦਾ।
ਤੁਸੀਂ ਵੀ ਇਹਨਾਂ ਪਿੰਡਾਂ ਦੇ ਰਹਿਣ ਵਾਲੇ ਹੋ? ਇਹ ਸਾਰੇ ਇਹਨਾਂ ਪਿੰਡਾਂ ਦੇ ਆ?
ਹਫਸਾਬਾਦ ਪਿੰਡ ਆ ਜੀ ਸਾਡਾ।
ਹਾਫਿਜ਼ਾਬਾਦ ਦੇ ਜੀ ਇਹ।
ਹਫ
ਕਿੰਨੇ ਪਿੰਡਾਂ ਦਾ ਜਿਹੜਾ ਫੈਕਟਰੀਆਂ ਦਾ ਦਿੱਤਾ ਹਿਸਾਬ ਕਿਤਾਬ ਵੀ ਕਿੰਨੇ ਪਿੰਡ ਇੱਥੇ ਆ ਕੇ?
ਮਾਛੀਵਾੜੇ ਤੇ ਲੈ ਕੇ ਰੋਪੜ ਤੱਕ ਕੋਈ ਵੀ ਅੱਜ ਤੱਕ ਰੋਜ਼ਗਾਰ ਨਹੀਂ ਮਿਲਿਆ। ਸਾਡੀ ਸੱਠ ਸੱਠ ਸਾਲ ਦੀ ਉਮਰ ਹੋ ਗਈ ਆ, ਬੱਚੇ ਵਿਹਲੇ ਤੁਰੇ ਫਿਰਦੇ ਪਿੰਡਾਂ 'ਚ।
ਫੈਕਟਰੀਆਂ ਤਾਂ ਪਰ ਉੱਥੇ ਵੀ ਲੱਗੀਆਂ ਹੋਈਆਂ ਬਹੁਤ ਸਾਰੀਆਂ, ਅੰਬੂਜਾ ਫੈਕਟਰੀ ਆ, ਚੀਮਾ ਬੋਇਲਰ, ਹੋਰ ਤੇ ਬਹੁਤ ਸਾਰੀ ਫੈਕਟਰੀਆਂ
ਮਾਛੀਵਾੜੇ ਤੇ ਲੈ ਕੇ ਰੋਪੜ ਤੱਕ ਕੋਈ ਹੈ
ਰੋਪੜ ਵੀ ਲੱਗੀ, ਉੱਥੇ ਰੁਜ਼ਗਾਰ ਨਹੀਂ ਮਿਲਿਆ। ਇੱਥੇ ਤੁਹਾਨੂੰ ਉਮੀਦ ਹੈਗੀ ਵੀ ਮਿਲ ਜੂਗਾ?
ਇਹ ਏਰੀਏ 'ਚ ਹੈ? ਇਹ ਏਰੀਏ 'ਚ ਹੈ ਕੋਈ? ਦੱਸੋ ਮੈਨੂੰ, ਮਾਛੀਵਾੜੇ ਤੇ ਲੈ ਕੇ।
ਨਹੀਂ, ਲੋਕ ਇਹ ਵੀ ਸਵਾਲ ਚੱਕਦੇ ਆ ਵੀ ਭਾਈ ਇਹ ਰੁਜ਼ਗਾਰ ਜਦੋਂ ਮਿਲਦਾ ਪੰਜਾਬੀਆਂ ਨੂੰ ਤਾਂ ਫਿਰ ਮਿਲਦਾ ਹੀ ਨਹੀਂ, ਫਿਰ ਸਾਰੇ ਪ੍ਰਵਾਸੀ ਰੱਖ ਲੈਂਦੀ ਫੈਕਟਰੀ।
ਮਿਲੂਗਾ, ਸਭ ਨੂੰ ਮਿਲੂਗਾ। ਸਿੰਦਰ ਕਰ ਗੱਲ ਇੱਧਰ ਮਾੜਾ ਜਿਹਾ ਆ ਜਾ ਤੂੰ।
ਪੰਜਾਬੀ ਕੰਮ ਕਰੂੰਗੇ, ਜੇ ਪੰਜਾਬੀ ਕੰਮ ਕਰੂੰਗੇ ਫਿਰ ਤਾਂ ਕੰਮ ਮਿਲੂਗਾ, ਜਾਂ ਨਹੀਂ ਕੰਮ ਕਰਨਾ ਫਿਰ ਕਿੱਥੋਂ ਮਿਲੂਗਾ ਕੰਮ?
ਕਿੰਨੇ ਵਜੇ ਉੱਠਦੇ ਨੇ ਪੁੱਛੋ।
ਜਿਹੜੇ ਲੋਕ ਰੋਂਦੇ ਆ ਵੀ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਤੁਹਾਨੂੰ ਲੱਗਦਾ ਵੀ ਉਹ ਕੰਮ ਕਰਕੇ ਰਾਜੀ ਨਹੀਂ?
ਮਿਲੂਗਾ ਜੀ, ਮੈਂ ਲੋਕਲ ਆ, ਮੈਨੂੰ ਰੁਜ਼ਗਾਰ ਮਿਲਿਆ, ਮੈਂ ਡਰਾਈਵਰੀ 'ਚ ਲੱਗਿਆ, ਮੈਨੂੰ ਰੁਜ਼ਗਾਰ ਮਿਲਿਆ। ਅਸੀਂ ਵੀ ਫੈਕਟਰੀ ਦੇਖੀ ਆ, ਪਰ ਉਹਦੇ 'ਚ ਕੋਈ ਗੰਦਾ ਪਾਣੀ ਨਹੀਂ ਹੈਗਾ। ਜਿੱਥੇ ਦੀ ਇਹਨਾਂ ਨੇ ਵੀਡੀਓ ਪਾਈ ਆ, ਉਹ ਫੈਕਟਰੀ ਤੇ ਚਾਰ ਸਾਢੇ ਚਾਰ ਕਿਲੋਮੀਟਰ ਦੂਰ ਆ, ਉਹ ਸਾਰੇ ਸ਼ਹਿਰ ਦਾ ਪਾਣੀ ਆ ਰਿਹਾ ਜੀ। ਉਹ ਇਕੱਠਾ ਨਹੀਂ ਵੀ ਇੱਕ ਕੰਪਨੀ ਦਾ ਨਹੀਂ ਆ ਰਿਹਾ, ਸਾਰੇ ਸ਼ਹਿਰ ਦਾ ਪਾਣੀ ਆ ਰਿਹਾ। ਜੇ ਆਪਾਂ ਕਹਿੰਦੇ ਆ ਵੀ ਇੱਕ ਫੈਕਟਰੀ ਦਾ ਪਾਣੀ ਆ ਰਿਹਾ ਕੱਲੀ ਦਾ, ਉਹ ਚੀਜ਼ ਦਿਖਾਓ ਵੀ ਇੱਕ ਫੈਕਟਰੀ ਦਾ ਨਹੀਂ ਆ ਰਿਹਾ। ਉਹ ਸਾਰੇ ਸ਼ਹਿਰ ਦਾ ਇਹਨਾਂ ਨੇ ਦਿਖਾਇਆ ਵੀ ਸਾਰਾ ਗੰਦਾ ਪਾਣੀ ਉਰੇ ਆ ਰਿਹਾ ਹੈ।
ਸਾਫ ਸੁਥਰਾ।
ਉਹ ਤਾਂ
ਤੁਸੀਂ ਦੱਸ ਦਿਓ ਜੀ, ਕੋਈ ਨਹੀਂ ਆਪਣੀ ਗੱਲ।
ਹਾਂਜੀ ਸਰ, ਵਧੀਆ ਫਾਇਦੇ 'ਚ ਆ, ਰੁਜ਼ਗਾਰ ਮਿਲੇਗਾ ਇੱਧਰ ਪਬਲਿਕ ਨੂੰ ਸਾਰੀ ਨੂੰ, ਫਾਇਦੇ 'ਚ ਆ, ਫੈਕਟਰੀ ਲੱਗਣੀ ਚਾਹੀਦੀ ਹੈ। ਹਾਂ, ਕੋਈ ਨੁਕਸਾਨ ਨਹੀਂ ਜੀ।
ਜਿਹੜੇ ਬਹੁਤ ਸਾਰੇ ਲੋਕ ਵਿਰੋਧ ਕਰ ਰਹੇ, ਤੁਹਾਨੂੰ ਕੀ ਲੱਗਦਾ ਵੀ ਉਹ ਲੋਕ ਸਮਝ ਨਹੀਂ ਸਕੇ ਇਸ ਗੱਲ ਨੂੰ, ਕੀ ਲੱਗਦਾ?
ਉੱਥੇ ਵੇਖ ਕੇ ਨਹੀਂ ਆਏ, ਉਹ ਜਿਹੜੀ ਫੈਕਟਰੀ ਪੇਪਰ ਮਿਲ ਜਿਹੜੀ ਕਾਲੇ ਅੰਬ,
ਤੁਸੀਂ ਸਾਰੇ ਦੇਖ ਕੇ ਆਏ ਹੋ ਮਤਲਬ?
ਬਿਲਕੁਲ ਸਾਫ ਸੁਥਰਾ ਜੀ।
ਇੱਕ ਹੋਰ ਪੱਖ ਉਹਨਾਂ ਵੱਲੋਂ ਰੱਖਿਆ ਜਾਂਦਾ ਹੈ ਵੀ ਜਿਹੜੀ ਇਹ ਫੈਕਟਰੀ ਹੈ, ਇਹ ਦੁਨੀਆ ਭਰ ਦੇ ਵਿੱਚ ਇਹ ਪੇਪਰ ਮਿਲ ਜਿਹੜੀ ਹੈਗੀ ਉਹ ਬੈਨ ਹੋ ਚੁੱਕੀ ਹੈ, ਵੀ
ਭਾਦਪੁਰ ਭਾਦਪੁਰ ਜੱਟਾਂ
ਵੀ ਸਿਰਫ ਭਾਰਤ ਦੇ ਵਿੱਚ ਹੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ।
ਸਾਰੇ ਚੱਲਦੀਆਂ ਜੀ, ਕੋਈ ਨਹੀਂ ਹੈਗਾ ਨੁਕਸਾਨ ਕਿਤੇ, ਸਾਫ ਸੁਥਰਾ ਪਾਣੀ।
ਹਿਮਾਚਲ ਦੇ ਵਿੱਚ ਹਿਮਾਚਲ ਦੇ ਵਿੱਚ ਤਾਂ ਬੈਨ ਨਹੀਂ ਹੈਗੀ।
ਭਾਰਤ ਦੀ ਬਾਹਰ ਦੀ ਗੱਲ ਕਰ ਰਹੇ ਹਾਂ, ਭਾਰਤ ਤੋਂ ਬਾਹਰ।
ਚਲੋ ਉਹ ਤਾਂ ਠੀਕ ਆ, ਮੈਂ ਮੰਨਦਾ, ਉਹ ਵੀ ਫਿਰ ਉਹ ਵੀ ਸਰਕਾਰ ਆ, ਉਹ ਵੀ ਦੇਸ਼ ਆ ਜਾਂ ਕੋਈ ਆਪਣਾ ਇੰਡਸਟਰੀ ਆ ਸਾਰਾ, ਉੱਥੇ ਉਹਨਾਂ ਨੇ ਨਹੀਂ ਬੈਨ ਕਰੀ, ਉੱਥੇ ਵੀ ਚੱਲ ਰਿਹਾ।
ਹੁਣ ਮਾਛੀਵਾੜਾ ਲੁਧਿਆਣਾ ਸੌ ਫੈਕਟਰੀ ਲੱਗੀ ਹੈ, ਉਹਦਾ ਕੋਈ ਵਿਰੋਧ ਨਹੀਂ।
ਠੀਕ ਹੈ ਜੀ। ਉਰੇ ਘੱਟੋ ਘੱਟ ਰੁਜ਼ਗਾਰ ਆਪਣੇ ਉਰੇ ਹੈ ਨਹੀਂ ਜੀ, ਤੀਹ ਚਾਲੀ ਕਿਲੋਮੀਟਰ ਸਾਨੂੰ ਕੰਮ ਕਰਨਾ ਜ਼ਿਆਦਾ ਪੈ ਰਿਹਾ ਜੀ।
ਸੋ ਬਿਲਕੁਲ ਇੱਕ ਧਿਰ ਜਿੱਥੇ ਹੈਗੀ ਹੈ, ਬਹੁਤ ਲੋਕ ਇੱਕ ਪਾਸੇ ਦੇ ਉਹ ਜਿਹੜੇ ਖਿਲਾਫ ਖੜੇ ਆ, ਤਾਂ ਕੁਝ ਇੱਧਰ ਜਿਹੜੇ ਲੋਕ ਹੈਗੇ ਆ, ਇਹ ਲੋਕ ਜਿਹੜੇ ਹੈਗੇ ਆ, ਤੁਸੀਂ ਹੱਕ ਦੇ ਵਿੱਚ ਆਏ ਹੋ ਨਾ? ਤੁਸੀਂ ਹੱਕ ਦੇ ਵਿੱਚ ਆਏ, ਤੁਸੀਂ ਵੀ ਪਿੱਛੇ ਤੱਕ। ਸੋ ਇਹ ਇਹ ਜਿਹੜੇ ਕੁਝ ਇੱਧਰ ਲੋਕ ਇਸ ਲਾਈਨ ਦੇ ਵਿੱਚ ਖੜੇ ਆ, ਇਹਨਾਂ ਦਾ ਕਹਿਣਾ ਭਾਈ ਅਸੀਂ ਹੱਕ ਦੇ ਵਿੱਚ ਆ। ਸੋ ਆਪਣੇ ਆਪਣੇ ਪੁਆਇੰਟ ਆ, ਆਪਣੇ ਆਪਣੇ ਤਰਕ ਆ, ਸਭ ਨੂੰ ਇੱਥੇ ਗੱਲ ਰੱਖਣ ਦਾ ਅਧਿਕਾਰ ਆ। ਸੋ ਜਿੱਥੇ ਉਹਨਾਂ ਨੇ ਆਪਣੀ ਗੱਲ ਰੱਖੀ ਆ, ਇਹਨਾਂ ਨੇ ਵੀ ਆਪਣੀ ਗੱਲ ਰੱਖੀ ਆ। ਪਰ ਇਹਨਾਂ ਗੱਲਾਂ ਦੇ ਮਾਇਨੇ ਕੀ ਆ? ਕੀ ਉਹਨਾਂ ਦੇ ਰੋਕਣ ਨਾਲ ਜੇ ਫੈਕਟਰੀ ਰੁਕਦੀ ਆ ਤਾਂ ਕੀ ਲਾਭ ਤੇ ਕੀ ਨੁਕਸਾਨ ਹੋਊਗਾ, ਇਹ ਸਮਾਂ ਹੀ ਦੱਸੂਗਾ। ਇਹਨਾਂ ਦੇ ਲਾਉਣ ਦੇ ਨਾਲ ਜੇ ਫੈਕਟਰੀ ਲੱਗਦੀ ਆ ਤਾਂ ਉਸ ਦੇ ਲਾਭ ਜਾਂ ਨੁਕਸਾਨ ਕੀ ਹੋਣਗੇ, ਇਹ ਵੀ ਸਮਾਂ ਹੀ ਤੈਅ ਕਰੂਗਾ। ਸੋ ਦੋਨੇ ਪੱਖਾਂ ਦੀ ਆ, ਪਰ ਫਿਲਹਾਲ ਪਬਲਿਕ ਹੀਅਰਿੰਗ ਆ, ਪੁਲਿਸ ਪ੍ਰਸ਼ਾਸਨ ਇੱਥੇ ਆ ਤੇ ਸਿਵਲ ਪ੍ਰਸ਼ਾਸਨ ਏਡੀਸੀ ਸਾਹਿਬ ਆ ਅੰਦਰ ਹੈ, ਜੋ ਕਿ ਇਸ ਪੂਰੀ ਨਿਗਰਾਨ ਇੱਥੇ ਨਿਗਰਾਨੀ ਕਰ ਰਹੇ ਆ। ਤੇ ਇਸ ਤੋਂ ਬਾਅਦ ਪਬਲਿਕ ਹੀਅਰਿੰਗ ਦੇ ਵਿੱਚੋਂ ਨਿਕਲ ਕੇ ਕੀ ਸਾਹਮਣੇ ਆਉਂਦਾ, ਆਖਰ ਹੋਏਗਾ ਕਿ ਫੈਕਟਰੀ ਲੱਗੇਗੀ ਜਾਂ ਰੁਕੇਗੀ, ਉਸਦੇ ਲਾਭ ਨੁਕਸਾਨ ਹਾਨੀਆਂ ਹੋਣਗੇ ਕੀ, ਇਹ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.